ਮੈਂ ਨਰਿੰਦਰ ਸਿੰਘ ਰਾਣਾ ਤੇ ਮੇਰਾ ਪਿੰਡ ਝੰਜੇੜੀ ਹੈ ਤੇ ਮੈਂ ਇੱਕ ਕਿਸਾਨ ਵੀ ਆ ਤੇ ਸਮਾਜ ਸੇਵੀ। ਤੇ ਅੱਜ ਜੋ ਬਜਟ ਆਇਆ ਹੈ, ਬਹੁਤ ਵਧੀਆ ਬਜਟ ਹੈ। ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਜਿੱਥੇ ਅੱਜ ਬਿਜ਼ਨਸਮੈਨ ਨੂੰ ਇੱਕ ਵੱਡੀ, ਮਿਡਲ ਕਲਾਸ ਨੂੰ ਵੱਡੀ ਰਿਲੀਫ ਮਿਲੀ, ਉੱਥੇ ਸਾਡੇ ਕਿਸਾਨ ਭਰਾਵਾਂ ਨੂੰ ਵੀ ਬਹੁਤ ਸਾਰੀਆਂ ਇਸ ਦੇ ਵਿੱਚ ਰਿਆਇਤਾਂ ਤੇ ਜਿਸ ਤਰ੍ਹਾਂ ਕਿ ਯੂਰੀਆ ਵਗੈਰਾ ਦੀਆਂ ਫੈਕਟਰੀਆਂ ਜਿਹੜੀਆਂ, ਕਿਉਂਕਿ ਬਹੁਤ ਦਿੱਕਤ ਰਹਿੰਦੀ ਸੀ ਸਾਨੂੰ, ਉਹ ਉਹਦੀਆਂ ਫੈਕਟਰੀਆਂ ਦੇ ਨਵੀਆਂ ਜਿਹੜੀ ਲੱਗਣੀ, ਉਹਦੇ ਵਾਸਤੇ ਵੀ ਘੋਸ਼ਣਾ ਕੀਤੀ ਗਈ ਹੈ ਤੇ ਬਹੁਤ ਵਧੀਆ ਬਜਟ ਹੈ। ਅ, ਜਿਹੜੀਆਂ ਦਾਲਾਂ ਦੀ ਅ, ਖਰੀਦ ਬਾਰੇ ਅ, ਇੱਕ ਯਕੀਨੀ ਬਣਾਇਆ ਗਿਆ ਉਸ ਨੂੰ ਤੇ ਉਸ ਤੇ ਜਿਹੜੇ ਐਮ ਐਸ ਪੀ ਤੇ ਖਰੀਦਿਆ ਜਾਏਗਾ। ਇਸ ਦੇ ਨਾਲ ਜਿਹੜੀ ਅ, ਹੋਰ ਫਸਲਾਂ ਦੀ ਹੈ ਡਿਪੈਂਡੇਬਿਲਟੀ ਘਟੇਗੀ ਤੇ ਕਿਸਾਨ ਸਮਰਿੱਧ ਹੋਏਗਾ ਤੇ ਉਸ ਨੂੰ ਚਾਰ ਪੈਸੇ ਆਰਥਿਕ ਤੌਰ ਤੇ ਅ, ਵਧੀਆ ਪ੍ਰਫੁੱਲਤ ਹੋਏਗਾ। ਤੇ ਬਾਰਾਂ ਲੱਖ ਤੱਕ ਤਾਂ ਇਨਕਮ ਟੈਕਸ ਟੋਟਲੀ ਫ੍ਰੀ ਕਰਤਾ ਤੇ ਇਲੈਕਟ੍ਰਿਕ ਕਾਰਾਂ ਤੇ ਵੀ ਬਹੁਤ ਸਾਰੀਆਂ ਛੂਟਾਂ ਦਿੱਤੀਆਂ। ਇਸ ਕਰਕੇ ਬ- ਜਿਹੜਾ ਬਜਟ ਹੈ, ਬਹੁਤ ਵਧੀਆ ਬਜਟ ਹੈ।
ਮੈਡੀਸਨ।
ਮੈਡੀ ਮੈਡੀਸਨਸ ਤੇ ਬਹੁਤ ਸਾਰੀਆਂ ਰਿਆਇਤਾਂ, ਕਿਉਂਕਿ ਅ, ਜਿਹੜੇ ਆਮ ਲੋਕ ਹੈ, ਬਹੁਤ ਸਾਰੀ ਮੈਡੀਸਨਸ ਤੇ ਡਿਪੈਂਡ ਹੈ, ਉਹਨਾਂ ਮੈਡੀਸਨਸ ਤੇ ਵੀ ਰਿਆਇਤਾਂ ਦਿੱਤੀਆਂ, ਉਹਨਾਂ ਦਾ ਵੀ ਬਹੁਤ ਅੱਛਾ ਇੱਕ ਕਦਮ ਹੈ।